ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ। ਅੱਜ ਤੁਹਾਡੇ ਸਾਹਮਣੇ ਅਸੀਂ ਵੱਟਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ ਸਾਢੇ ਸੱਤ ਮੀਟਰ ਹੈ। ਕੱਪੜਾ ਫੁੱਲ ਵੈਲ। ਪਹਿਲਾ ਲੜ ਸਾਡੇ ਸੈਂਟਰ 'ਚੋਂ ਲਿਆ ਕੇ ਆਪਾਂ ਨੇ ਜਿੱਥੇ ਪੰਜਾਹ ਦੀ ਗੱਠ ਮਾਰੀ ਸੀ ਜੀ, ਉਸ ਦੇ ਉੱਪਰ ਉੱਪਰੋਂ ਲਿਆ ਕੇ ਅਤੇ ਸਿਰ ਦੇ ਸੈਂਟਰ 'ਚੋਂ ਲਿਆ ਕੇ ਆਪਣੇ ਪਹਿਲੇ ਲੜ ਵਿੱਚ ਵਲਾਂ ਨੂੰ ਵਲ ਇਕੱਠੇ ਕਰਕੇ ਆਪਣੇ ਪਹਿਲੇ ਲੜ ਨੂੰ ਲਗਾ ਦੇਣਾ ਹੈ। ਪਹਿਲੇ ਲੜ ਵਿੱਚ ਜਿੰਨੇ ਕੁ ਵੀ ਵਲ ਇਕੱਠੇ ਹੋਣਗੇ, ਆਪਾਂ ਨੇ ਉਨੇ ਕੁ ਵੱਟ ਇਕੱਠੇ ਕਰਕੇ ਆਪਣੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲਾ ਲੜ ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਵਿੱਚ ਉੱਪਰੋਂ ਤੇ ਥੱਲੋਂ ਉੱਪਰ ਨੂੰ ਵਲਾਂ ਨੂੰ ਆਪਣੇ ਇੱਕ ਇੱਕ ਵਲ ਨੂੰ ਇਕੱਠੇ ਕਰਕੇ ਫਰੰਟ ਤੋਂ ਪਿੰਚ ਕਰਕੇ ਆਪਣੇ ਵਲਾਂ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਵਲਾਂ ਨੂੰ ਆਪਣੇ ਸੈੱਟ ਕਰਕੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲਾ ਲੜ ਫੇਰ ਉਸੇ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਉੱਤੋਂ ਪਿੱਛੇ ਬੈਕ ਤੱਕ ਸੈੱਟ ਕਰਕੇ ਫਰੰਟ ਤੋਂ ਆਪਾਂ ਨੇ ਵਲਾਂ ਨੂੰ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਥੱਲੋਂ ਆਪਾਂ ਨੇ ਵਲਾਂ ਨੂੰ ਉੱਪਰ ਨੂੰ ਇਕੱਠੇ ਕਰਦੇ ਲਿਆ ਕੇ ਨੋਕ ਕੋਲੇ ਜਾ ਕੇ ਇਕੱਠੇ ਕਰਕੇ ਆਪਾਂ ਨੇ ਪਿੰਚ ਕਰਕੇ ਲੜ ਨੂੰ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ, ਤਾਂ ਕਿ ਅਸੀਂ ਆਪਣੇ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਅਤੇ ਕਮੈਂਟ ਕਮੈਂਟ ਵੀ ਜ਼ਰੂਰ ਕਰਨਾ, ਕਮੈਂਟ ਕਿਵੇਂ ਅਸੀਂ ਮੋਟੀਵੇਟ ਹੋ ਸਕੀਏ, ਹੋਰ ਇਹੋ ਜਿਹੀਆਂ ਨਵੀਆਂ ਵੀਡੀਓ ਲੈ ਸਕੀਏ। ਚੰਗੀ ਤਰ੍ਹਾਂ ਫਿਰ ਆਪਾਂ ਨੇ ਪੱਗ ਪੈਨ ਦੇ ਨਾਲ ਪੱਗ ਪੈਨ ਦੀ ਮਦਦ ਨਾਲ ਆਪਾਂ ਨੇ ਵਲਾਂ ਨੂੰ ਹੋਰ ਸੰਘਣੇ ਕਰ ਲੈਣਾ ਹੈ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲਾ ਲੜ ਫੇਰ ਉਸੇ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਜਿਹੜੇ ਆਪਾਂ ਨੇ ਦੋ ਪੱਲੇ ਹੁੰਦੇ ਹਨ ਪੱਗ ਦੇ, ਉਹਨਾਂ ਦੋਨਾਂ ਪੱਲਿਆਂ 'ਚੋਂ ਆਪਾਂ ਨੇ ਵਲਾਂ ਨੂੰ ਇਕੱਠੇ ਕਰਕੇ ਨੋਕ ਕੋਲੇ ਜਾ ਕੇ ਕੱਟ ਪ੍ਰੈਸ ਕਰਕੇ ਆਪਾਂ ਨੇ ਲੜ ਨੂੰ ਲਗਾ ਦੇਣਾ ਹੈ।
ਚੰਗੀ ਤਰ੍ਹਾਂ ਆਪਾਂ ਨੇ ਵਲਾਂ ਨੂੰ ਇਕੱਠੇ ਕਰਕੇ ਸੈੱਟ ਕਰ ਲੈਣਾ ਹੈ। ਸੈੱਟ ਕਰਨ ਤੋਂ ਬਾਅਦ ਆਪਾਂ ਨੇ ਉਹਨਾਂ ਉਸ ਉਹਨਾਂ ਨੂੰ ਇੱਕ ਜਗ੍ਹਾ ਲਿਜਾ ਕੇ ਆਪਾਂ ਨੇ ਨੋਕ ਕੋਲੇ ਇਕੱਠੇ ਕਰ ਦੇਣਾ ਹੈ,
ਬਾਬਾ ਜੀ ਚਲਾਉਂਦੇ ਬਲੌਕ। ਕਹਿੰਦਾ ਅਸੀਂ ਤਾਂ ਦੋ ਝੋਟੀ ਲਾ ਲਈ।
ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ।
ਉਹਦੀ ਮਾਂ ਮੈਂ ਰੇਹੜੀਆਂ ਦੇ ਲਗਾ ਲਈ, ਇਕੱਠੀ ਲਾ ਲੈਂਦੇ ਲਾ ਕੇ। ਤੇ ਉਹ ਬੂਟਾ ਵੀ ਲਿਆ ਵਿੱਚ ਲਗਾ ਮੂਹਰੇ, ਉਹਦਾ ਮੈਂ ਸੁਣਨਾ ਨਹੀਂ ਲਗਾ ਉਹ।
ਫਿਰ ਜਿਹੜੇ ਆਪਾਂ ਨੇ ਪਹਿਲੇ ਚਾਰ ਲੜ ਲਗਾਏ ਹਨ, ਉਹਨਾਂ ਚਾਰ ਲੜਾਂ ਵਿੱਚ ਆਪਾਂ ਨੇ ਪੱਗ ਪੈਨ ਦੀ ਮਦਦ ਨਾਲ ਪੱਗ ਪੈਨ ਦੀ ਮਦਦ ਨਾਲ ਆਪਾਂ ਨੇ ਜਾਂ ਬਾਜ ਦੀ ਮਦਦ ਨਾਲ ਨੋਕ ਕੋਲੋਂ ਆਪਾਂ ਨੇ ਪੱਗ ਨੂੰ ਸੈੱਟ ਕਰਕੇ ਪੱਗ ਪੈਨ ਦੀ ਮਦਦ ਨਾਲ ਜਾਂ ਬਾਜ ਦੀ ਮਦਦ ਨਾਲ ਵਲਾਂ ਨੂੰ ਸੰਘਣੇ ਕਰ ਲੈਣਾ ਹੈ।
ਹੁਣ ਫਿਰ ਅਸੀਂ ਕਹਿੰਦੇ ਤੇ ਵੱਢੂਗਾ ਨੂੰ ਜਿੱਥੇ ਮਿਲਦਾ, ਨਹੀਂ ਘਰੋਂ ਚੱਕ ਲਿਆਵਾਂਗੇ ਤਾਂ ਕਰ ਲਵਾਂਗੇ। ਹਾਂ, ਨਹੀਂ ਅਸੀਂ ਹੋਰ ਨਹੀਂ ਦੇਣੇ, ਆਹ ਨਾ ਇਹਦਾ ਹੈਗਾ ਮਾਂ ਹੀ ਲਾ ਲੈਣਾ ਮਾਂ। ਦੇਖ ਲਾ ਵੀ ਕਾਲਾ ਦਾ ਖਾਣਗੇ।
ਚੰਗੀ ਤਰ੍ਹਾਂ ਆਪਾਂ ਨੇ ਪੱਗ ਪੈਨ ਦੀ ਮਦਦ ਨਾਲ ਵਲਾਂ ਨੂੰ ਆਪਾਂ ਨੇ ਸੰਘਣੇ ਕਰ ਲੈਣਾ ਹੈ,
ਨਾ
ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ।
ਮਾਂ
ਇੱਦਾਂ ਦੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ।
ਉਹ ਉਹਦੇ ਤਾਂ ਨਹੀਂ ਸੈੱਟ ਹੋਣੀ। ਆਈ ਕਹਿੰਦਾ ਤੇਰੇ ਕੰਮ ਵਾਲੀ ਲਿਆ ਨਹੀਂ ਸੱਟਣਾ ਖਾਣਾ ਕਹਿੰਦਾ ਨਹੀਂ ਨਹੀਂ, ਉਹਨੂੰ ਧੱਕੇ ਨਾਲ ਕੱਪੜੇ ਪਾ ਕੁੜੀ ਦੋ ਝੁੱਟੀ ਲਾ ਲੈਣੀ।
ਚੰਗੀ ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ,
ਅੱਧੀ ਗੱਲ ਉਹ ਕੁੜੀ ਨੂੰ ਬਾਅਦ ਚ ਉੱਥੇ ਉਹਨੂੰ ਮਰਦਾ ਸੀ।
ਅਗਲਾ ਲੜ ਚੰਗੀ ਤਰ੍ਹਾਂ ਆਪਾਂ ਨੇ ਪਹਿਲਾਂ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਹੈ। ਉੱਤੋਂ ਚੰਗੀ ਤਰ੍ਹਾਂ ਲੜ ਨੂੰ ਬੈਕ ਤੱਕ ਸੈੱਟ ਕਰਕੇ ਜਿਹੜਾ ਪੂਣੀ ਦੇ ਦੋਏ ਪਾਸੇ ਹਨ, ਦੋਏ ਪਾਸਿਆਂ ਨੂੰ ਚੰਗੀ ਤਰ੍ਹਾਂ ਥੱਲੇ ਨੂੰ ਖੋਲ੍ਹ ਕੇ ਜਿਹੜਾ ਆਪਣੇ ਉਤਲੇ ਅਤੇ ਥੱਲੇਲੇ ਪੱਲੇ ਦੋਨਾਂ ਵਿੱਚੋਂ ਵਾਲਾਂ ਨੂੰ ਇਕੱਠੇ ਕਰਕੇ, ਜਿਵੇਂ ਕਿ ਤੁਸੀਂ ਵੀਡੀਓ ਦੇਖ ਰਹੇ ਹੋ, ਇੱਕ ਜਗ੍ਹਾ ਜਾ ਕੇ ਇਕੱਠੇ ਕਰਕੇ ਆਪਣੇ ਲਗਾ ਦੇਣਾ ਹੈ।
ਚੱਲ ਐਂ ਕਰ, ਫਿਰ ਬਾਹਰ ਕਰ ਲਾਈ ਮਸ਼ੀਨ ਦੇ ਕੋਲ ਨਾ ਇੱਧਰ ਤੇ ਗੱਲ ਚੱਕ ਲਿਆ। ਹਾਂ, ਇਹ ਕਹਿੰਦੀ ਮੇਰੀ ਸਲਾਹ ਨਹੀਂ, ਮੇਰੇ ਤਾਂ ਗੱਲ ਆ ਕਹਿੰਦਾ। ਹੁਣ ਸਲਾਹ
ਚੰਗੀ ਤਰ੍ਹਾਂ ਆਪਾਂ ਨੇ ਲੜਾਂ ਨੂੰ, ਪੇਚਾਂ ਨੂੰ, ਵਾਲਾਂ ਨੂੰ ਸੈੱਟ ਕਰਕੇ ਨੋਕ ਕੋਲੋਂ ਇੱਕ ਜਗ੍ਹਾ ਇਕੱਠੇ ਕਰਕੇ ਲਗਾ ਦੇਣਾ ਹੈ।
ਉਹਨਾਂ ਦਾ ਮਾਂ ਪੁੱਤ ਦੇਖੀ।
ਚੰਗੀ ਤਰ੍ਹਾਂ ਆਪਾਂ ਨੇ ਚੰਗੀ ਤਰ੍ਹਾਂ ਆਪਾਂ ਨੇ ਪੇਚਾਂ ਨੂੰ ਇਕੱਠੇ, ਵਾਲਾਂ ਨੂੰ ਇਕੱਠੇ ਕਰਕੇ ਲਗਾ ਦੇਣਾ ਹੈ।
ਦਵਿੰਦਰ ਦਾ ਨੰਬਰ ਲਵਾਂ ਪਾ ਕੇ?
ਉਹਦਾ ਨੰਬਰ ਨਹੀਂ ਹੈਗਾ ਕੋਈ।
ਚੰਗੀ ਤਰ੍ਹਾਂ ਆਪਾਂ ਨੇ ਵਲਾਂ ਨੂੰ ਫਰੰਟ ਤੋਂ ਇਕੱਠੇ ਕਰਕੇ ਆਪਾਂ ਨੇ ਪੇਚਾਂ ਨੂੰ ਸੈੱਟ ਕਰਕੇ ਲਗਾ ਦੇਣਾ ਹੈ।
ਨੰਬਰ ਲਾ ਦੇ ਉਹਨੂੰ
ਜਿਹੜਾ ਅਗਲਾ ਲੜ ਲਗਾਉਣਾ,
ਮੈਂ ਕੰਮ ਦਾ ਕਰਦਾ।
ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਇਹੋ ਜਿਹੇ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ।
ਅੱਛਾ, ਥੋੜ੍ਹਾ ਜਿਹਾ ਬੱਚਿਆਂ ਨੂੰ ਵਧੀਆ ਪਤਾ ਲੱਗਦਾ ਵਧੀਆ।
ਚੰਗੀ ਤਰ੍ਹਾਂ ਆਪਾਂ ਨੇ ਫਿਰ ਜਿਹੜੇ ਆਪਣੇ ਲੜ ਲਗਾਏ ਹਨ, ਉਹਨਾਂ ਵਿੱਚ ਆਪਾਂ ਨੇ ਪੱਗ ਪੈਨ ਨੂੰ ਫੇਰ ਕੇ ਸੈੱਟ ਕਰ ਲੈਣਾ ਹੈ।
ਰਾਤ ਨੂੰ ਮੈਨੂੰ ਲਾ ਕੇ ਮੈਂ ਫੋਨ ਤਾਂ ਮੈਨੂੰ ਫੋਨ ਤਾਂ ਕਰ ਦਿੰਦੇ। ਮੈਨੂੰ ਪਤਾ ਵੀ ਵਧੀਆ ਕੰਮ ਚਲਾਉਂਦੇ ਆ ਵੀ ਕੋਈ ਮੈਂ ਤਾਂ ਕੋਈ ਨਹੀਂ ਕੀਤਾ ਹੋਇਆ। ਮੈਂ ਤਾਂ ਜਵਾਬ ਦੇਣਾ
ਚੰਗੀ ਤਰ੍ਹਾਂ ਆਪਾਂ ਨੇ ਜਿੱਥੋਂ ਕਿਤੋਂ ਆਪਾਂ ਨੂੰ ਵਾਲ ਸੈੱਟ ਨਹੀਂ ਲੱਗਦੇ, ਆਪਾਂ ਨੇ ਚੰਗੀ ਤਰ੍ਹਾਂ ਪੱਗ ਪੈਨ ਦੀ ਮਦਦ ਨਾਲ ਆਪਣੇ ਵਾਲਾਂ ਨੂੰ ਸੈੱਟ ਕਰ ਲੈਣਾ ਹੈ। ਕਿਤੋਂ
ਇਹ ਫਰਕ ਦਾ
ਜਿਹੜੀ ਆਪਣੀ ਪੱਗ ਦੀ ਹੋਰ ਸੈਟਿੰਗ ਰਹਿੰਦੀ, ਆਪਾਂ ਨੇ ਪੱਗ ਦੀ ਹੋਰ ਸੈਟਿੰਗ ਕਰ ਲੈਣੀ ਹੈ।
ਉਹ ਤਿੰਨ ਕਹਿ ਰਹੇ ਨੇ ਉਹਨਾਂ ਜਾਣਾ
ਚੰਗੀ ਤਰ੍ਹਾਂ ਆਪਾਂ ਨੇ ਪੱਗ ਪੈਨ ਦੀ ਮਦਦ ਨਾਲ ਆਪਣੇ ਵਾਲਾਂ ਨੂੰ ਸੈੱਟ ਕਰ ਲੈਣਾ ਹੈ।
ਦੇਖ ਕੇ ਜਾਓ। ਪੰਜਾਹ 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 ਦੇ ਕੇ ਆਏ। ਆਪਾਂ ਨੂੰ ਇੱਕ ਵਾਰ ਦੀ ਚਾਰ
ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲਾ ਲੜ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਚੰਗੀ ਤਰ੍ਹਾਂ ਆਪਾਂ ਨੇ ਇਹ ਲੜ ਆਪਾਂ ਸਾਫ਼ ਕਰਕੇ ਲਗਾਵਾਂਗੇ। ਚੰਗੀ ਤਰ੍ਹਾਂ ਲੜ ਨੂੰ ਉੱਤੋਂ ਬੈਕ ਤੋਂ ਪਿੰਚ ਕਰਕੇ ਚੰਗੀ ਤਰ੍ਹਾਂ ਆਪਾਂ ਨੇ ਲੜ ਨੂੰ ਇੱਕ ਵਾਰ ਪਿੰਚ ਕਰਕੇ ਉੱਤੋਂ ਜਾ ਕੇ ਆਪਾਂ ਨੇ ਲੜ ਨੂੰ ਪੂਰਾ ਢਾਲ ਦੇਣਾ ਹੈ। ਆਪਾਂ ਨੇ ਫ੍ਰੀ ਸਟਾਈਲ ਵੱਟਾਂ ਵਾਲੀ ਪੱਗ ਬੰਨ੍ਹੀ ਹੈ।
ਇਹ ਵੀ ਆਈ ਹੋਈ।
ਚੰਗੀ ਤਰ੍ਹਾਂ ਆਪਾਂ ਨੇ ਪੱਗ ਦੀ ਹੋਰ ਸੈਟਿੰਗ ਕਰ ਲੈਣੀ ਹੈ। ਚੰਗੀ ਤਰ੍ਹਾਂ ਪੱਗ ਨੂੰ ਸੈੱਟ ਕਰ ਲੈਣਾ ਹੈ। ਜਿਹੜਾ ਆਪਾਂ ਨੇ ਅਗਲੇ ਆਖਰੀ ਲੜ ਲਗਾਉਣਾ, ਆਖਰੀ ਲੜ ਵਿੱਚ ਲੜ ਨੂੰ ਚੰਗੀ ਤਰ੍ਹਾਂ ਪੂਰਾ ਖੋਲ੍ਹ ਲੈਣਾ ਹੈ। ਲੜ ਨੂੰ ਚੰਗੀ ਤਰ੍ਹਾਂ ਪੂਰਾ ਖੋਲ੍ਹਣ ਤੋਂ ਬਾਅਦ ਆਪਾਂ ਨੇ ਦੋ ਉਂਗਲੀਆਂ ਦੀ ਮਦਦ ਨਾਲ
ਨਹੀਂ ਚੱਲ ਨਹੀਂ
ਲੜ ਨੂੰ ਚੰਗੀ ਤਰ੍ਹਾਂ ਦੋ ਉਂਗਲੀਆਂ ਦੀ ਮਦਦ ਨਾਲ ਆਪਾਂ ਨੇ ਵਲਾਂ ਨੂੰ ਬਣਾ ਲੈਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ।
ਨਹੀਂ ਉੱਥੇ।
ਠੀਕ ਆ, ਉਹ ਇੱਕ ਨਾ ਗਲਤੀ ਹੋ ਗਈ ਹੋ ਗਈ
ਚੰਗੀ ਤਰ੍ਹਾਂ ਵਾਲਾਂ ਨੂੰ ਸੈੱਟ ਕਰਕੇ ਆਪਣੇ ਲੜ ਨੂੰ ਪੂਰਾ ਖੋਲ੍ਹ ਕੇ ਲਗਾ ਦੇਣਾ ਹੈ।
ਹਾਂ ਹਾਂ ਉਹ ਵੀ ਯਾਰ ਜਿਹੜਾ ਹੈਗਾ ਸਬਜ਼ੀ ਵਾਲਾ
ਚੰਗੀ ਤਰ੍ਹਾਂ ਲੜ ਨੂੰ ਆਪਾਂ ਨੇ ਸੈੱਟ ਕਰਕੇ ਇਹ ਲੜ ਨੂੰ ਆਪਾਂ ਸਿੱਧਾ ਲਗਾਵਾਂਗੇ, ਕਿਉਂਕਿ ਇਹ ਆਪਾਂ ਨੇ ਫ੍ਰੀ ਸਟਾਈਲ ਵੱਟਾਂ ਵਾਲੀ ਪੱਗ ਬੰਨੀ ਹੈ।
ਤੇ ਮੈਨੂੰ ਉਹਦੇ ਉਹਦੀ ਬੇਇੱਜ਼ਤੀ ਬਹੁਤ ਹੋਈ। ਉਹਨੇ ਘਰਦਿਆਂ ਨੂੰ ਸਮਝਾਤਾ ਵੀ ਅਸੀਂ ਮੁੰਡਾ ਉਹਨੇ ਗੱਲ ਕਰਕੇ
ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਹ ਲੜ ਤੁਸੀਂ ਕਈ ਤਰੀਕਿਆਂ ਨਾਲ ਲਗਾ ਸਕਦੇ ਹੋ। ਇੱਕ ਤਰੀਕਾ ਇੱਦਾਂ ਹੈ, ਇੱਕ ਤਰੀਕਾ ਤੁਹਾਨੂੰ ਹੋਰ ਦੱਸਾਂ, ਇਹ ਇੱਦਾਂ ਵੀ ਲਗਾ ਸਕਦੇ ਹੋ। ਤੁਸੀਂ ਸਿੱਧਾ ਲਗਾਉਣਾ ਇੱਕ ਤਰੀਕਾ, ਤੁਸੀਂ ਇਸ ਨੂੰ ਗੋਲ ਮਰੋ ਮਰੋੜੀ ਪਾ ਕੇ ਵੀ ਲਾ ਸਕਦੇ ਹੋ।
ਉਹ ਫੈਸਲਾ ਕਰਿਆ ਤੇ ਹੁਣ ਜੇ ਹੁਣ ਵੀਰੇ ਨੇ ਵੀਰੇ ਮੈਨੂੰ ਪੁੱਛਦਾ ਸੀ,
ਆਪਾਂ ਸਿੱਧਾ ਲਗਾਵਾਂਗੇ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ।
ਉਹ ਮੈਨੂੰ ਪੁੱਛਦਾ ਸੀ, ਉਹ ਜਿਹੜੇ ਆਂਦਾ ਦੱਸਿਆ ਮੈਨੂੰ ਤੇ ਵੀਰਾ ਤਾਂ ਕੋਈ ਗੱਲ ਨਹੀਂ ਕਰਦਾ ਰਿਹਾ, ਮੈਂ ਕਾਹਦਾ ਪਤਾ ਨਹੀਂ ਤੇ ਮੈਨੂੰ
ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ।
ਵੀਰੇ ਨੂੰ ਫੋਨ ਕਰੋ। ਹਾਂ, ਬਾਹਰ ਨੂੰ ਲੱਗਿਆ ਆਪਾਂ ਨੂੰ ਪੁੱਛ ਲਿਆ ਵੀ ਕਿਹਦੇ ਸਿੱਖਿਆ, ਆਪਾਂ ਤੁਸੀਂ ਦੱਸ ਤਾਂ ਦਿਓ, ਅਸੀਂ ਵੀ ਦੱਸਿਆ ਹੀ ਨਾ। ਐਂ ਹੋ ਕੇ ਗੱਲ ਕਰ
ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਲਾਸਟ ਲੜ ਲਗਾਇਆ ਸੀ, ਉਸ ਦੇ ਵਿੱਚ ਆਪਾਂ ਨੇ ਪੱਗ ਪੈਨ ਦੀ ਮਦਦ ਨਾਲ ਵਾਲਾਂ ਨੂੰ ਸੈੱਟ ਕਰ ਲੈਣਾ ਹੈ।
ਅਸੀਂ ਉਹਦੇ ਨਾਲ ਸੀਗੇ ਉਹ ਵੀਰੇ ਉਹ ਗੋਲ ਨਾਲ ਆਈ ਹੋਈ ਉਹ ਉਹਦੇ ਨਾਲ ਸੀਗੇ
ਚੰਗੀ ਤਰ੍ਹਾਂ ਆਪਾਂ ਨੇ ਲੜਾਂ ਨੂੰ ਸੈੱਟ ਕਰ ਲੈਣਾ ਹੈ।
ਉਹ ਛੋਟੀਆਂ ਵਾਲਾ ਸਾਰਿਆਂ ਨੂੰ ਮਿਰਚ ਪਾਉਂਦਾ ਉਹਦਾ ਮਤਲਬ ਮਤਲਬ ਤਾਂ ਮਰਦਾ ਉੱਥੇ ਹਾਂ, ਠੀਕ ਆ, ਦੁਬਾਰਾ ਇੱਦਾਂ ਹੋ ਗਿਆ।
ਚੰਗੀ ਤਰ੍ਹਾਂ ਆਪਾਂ ਨੇ ਜਿਹੜੀ ਆਪਣੀ ਪੱਗ ਵਿੱਚ ਹੋਰ ਸੈਟਿੰਗ ਕਰਨ ਵਾਲੀ, ਉਹ ਹੋਰ ਸੈਟਿੰਗ ਕਰ ਲੈਣੀ ਹੈ। ਚੰਗੀ ਤਰ੍ਹਾਂ ਆਪਾਂ ਨੇ ਪੱਗ ਨੂੰ ਪੂਰਾ ਸੈੱਟ ਕਰ ਲੈਣਾ। ਉਸ ਤੋਂ ਬਾਅਦ ਸਿਰ ਢਕਾਂਗੇ। ਸਿਰ ਢੱਕਣ ਲਈ ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਸਿਰ ਨੂੰ ਆਪਾਂ ਨੇ ਦੋਨਾਂ ਪਾਸੇ ਚੰਗੀ ਤਰ੍ਹਾਂ ਮਾਰ ਲੈਣਾ ਹੈ, ਸੈੱਟ ਕਰ ਲੈਣਾ ਹੈ।
ਮੈਂ ਕਹਿੰਦਾ ਜਦੋਂ ਜਵਾਕਾਂ ਨੂੰ ਮਿਲਦਾ ਸੀ, ਵਾਧੂ ਮਿਲਦਾ ਮੈਂ ਉਹਨਾਂ ਨੂੰ ਮਿਲਣ ਲੱਗ ਗਏ ਹੋਣਗੇ। ਆਇਆ ਵੀ ਬਹੁਤ ਹੁੰਦੀ ਆਪੇ ਆ ਜਾ ਕੇ ਕਰ ਲਊਗਾ।
ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਨੇ ਲੜਾਂ ਨੂੰ ਢੱਕ ਦੇਣਾ ਹੈ। ਦੋ ਸਾਰੇ ਚੰਗੀ ਤਰ੍ਹਾਂ ਦੋਵੇਂ ਪਾਸਿਆਂ ਤੋਂ ਆਪਾਂ ਨੇ ਦੋਨੇ ਹੱਥਾਂ ਦੀ ਮਦਦ ਨਾਲ ਢੱਕ ਲੈਣਾ ਸਿਰ ਨੂੰ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਬੈਕ ਵਾਲਾ ਲੜ ਲਗਾਉਣਾ, ਬੈਕ ਵਾਲਾ ਲੜ
ਦਸੰਬਰ ਦੀ ਲਾ ਲਓ ਯਾਰ ਕਰ ਲਓ ਤੇਰਾ ਬਾਪੂ ਦਾ
ਚੰਗੀ ਤਰ੍ਹਾਂ ਆਪਾਂ ਨੇ ਪੱਗ ਪੈਨ ਦੀ ਮਦਦ ਨਾਲ ਵਾਲਾਂ ਨੂੰ ਸੈੱਟ ਕਰ ਲੈਣਾ ਹੈ।
ਕਹਿੰਦਾ ਵੀ ਮੁੰਡਾ ਦੂਆ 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 ਦੂਆ।
ਹੂੰ। ਜੇ ਮੁੰਡਾ ਮੁੰਡੇ ਨੂੰ ਪਿਆਰ ਕਰਦਾ। ਹੈਂ? ਕਿਹੜਾ? ਗਿਆ ਨਹੀਂ ਉਧਰ ਵਾਪਸ। ਤੂੰ ਆਉਂਦੀ ਨਹੀਂ ਉਹ ਕਰ ਦੂੰਗਾ। ਜੇ ਹੁਣ ਮੇਰੇ ਚਲਾ ਹੈ ਕੋਈ ਚੀਜ਼ ਚਾਹੀਦੀ ਤਾਂ ਮੈਂ ਜਵਾਕ ਨੂੰ ਕੋਈ ਨਹੀਂ ਚਾਹੀਦਾ।
ਬੈਕ ਵਾਲਾ ਲੜ ਲਗਾਉਣਾ। ਵਾਹਿਗੁਰੂ ਜੀ ਕਾ।